ਸਾਰਿਆਂ ਤੋਂ ਪਹਿਲਾਂ ਜੀ ਕੋਟਨ ਕੋਟਨ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ, ਜਿਹੜੇ ਆਪਣੇ ਮਹਿਲਾਂ ਦੇ ਵਿੱਚੋਂ ਚੱਲ ਕੇ ਇੱਕ ਨਿਮਾਣੇ ਜਿਹੇ ਬੰਦੇ ਨੂੰ ਆਪਣਾ ਆਸ਼ੀਰਵਾਦ ਦੇਣ ਵਾਸਤੇ ਇੱਥੇ ਪਹੁੰਚੇ ਨੇ।
ਜਿੰਨਾ ਇਹਨੂੰ ਬਲਕਾਰ ਨੂੰ ਪਿਆਰ ਕਰਨ ਵਾਲੇ ਇੱਥੇ ਸਤਿਕਾਰਯੋਗ ਲੋਕ ਇੱਥੇ ਪਹੁੰਚੇ ਨੇ, ਪੰਚ, ਸਰਪੰਚ, ਨਵੇਂ ਲੱਗੇ ਚੇਅਰਮੈਨ ਸਾਹਿਬ, ਟਰੱਕ ਯੂਨੀਅਨ ਦੇ ਪ੍ਰਧਾਨ, ਟਰੱਕ ਯੂਨੀਅਨ ਸਮਾਣੇ ਦੇ, ਟੈਂਪੂ ਯੂਨੀਅਨ ਦੇ ਪ੍ਰਧਾਨ, ਹੋਰ ਸਾਡੇ ਸਤਿਕਾਰਯੋਗ ਆੜ੍ਹਤੀ ਐਸੋਸੀਏਸ਼ਨ ਸਾਰੀ ਉਰੇ ਬੈਠੀ ਆ, ਇਹ ਵੀ ਉਰੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ। ਐਕਸੀਅਨ ਸਾਹਿਬ ਬੈਠੇ ਨੇ, ਬਿਜਲੀ ਬੋਰਡ ਦੇ ਹੋਰ ਜਿੰਨੇ ਵੀ ਅਧਿਕਾਰੀ ਆਏ ਨੇ, ਐਸਡੀਐਮ ਸਾਹਿਬ ਤਰਸੇਮ ਜੀ ਬੈਠੇ ਨੇ। ਸਗੋਂ ਕਈ ਵਾਰੀ ਹੁੰਦਾ ਹੈ ਕਿ ਤਰਸੇਮ ਜੀ ਖੁਦ ਆਪ ਇੰਟਰਸਟਡ ਨੇ ਕਿ ਵੱਧ ਤੋਂ ਵੱਧ ਕੰਮ ਨੇ ਜਿਹੜੇ ਪਿੰਡਾਂ ਦੇ ਹੋ ਸਕਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਮਾਰਕੀਟ ਕਮੇਟੀ ਸਮਾਣਾ ਤੋਂ, ਜਿੱਥੇ ਕਿ ਅੱਜ ਸਰਦਾਰ ਬਲਕਾਰ ਸਿੰਘ ਗੱਜੂਮਾਜਰਾ ਨੇ ਆਪਣਾ ਕਾਰਜਕਾਲ ਸੰਭਾਲ ਲਿਆ ਔਰ ਮਾਰਕੀਟ ਕਮੇਟੀ ਦੇ ਨਵੇਂ ਚੇਅਰਮੈਨ ਵਜੋਂ ਅੱਜ ਉਹਨਾਂ ਨੇ ਕਾਰਜਕਾਲ ਸੰਭਾਲਿਆ। ਔਰ ਇਸ ਮੌਕੇ ਵਿਸ਼ੇਸ਼ ਤੌਰ ਤੇ ਜਿਹੜੇ ਅਜੀਤਪਾਲ ਸਿੰਘ ਜੀ ਕੋਹਲੀ ਪਟਿਆਲਾ ਤੋਂ, ਦੇਵ ਮਾਨ ਨਾਭਾ ਤੋਂ, ਕੁਲਵੰਤ ਸਿੰਘ ਜੀ ਬਾਜੀਗਰ ਹਲਕਾ ਸ਼ੁਤਰਾਣਾ ਤੋਂ, ਇਹਨਾਂ ਸਣੇ ਕਈ ਐਮਐਲਏ ਸਾਹਿਬ ਇੱਥੇ ਮੌਜੂਦ ਸਨ। ਅਸੀਂ ਗੱਲਬਾਤ ਵੀ ਕਰਾਂਗੇ ਐਮਐਲਏ ਸਾਹਿਬਾਨਾਂ ਦੇ ਨਾਲ ਔਰ ਗੱਜੂਮਾਜਰਾ ਸਾਹਿਬ ਦੇ ਨਾਲ। ਔਰ ਜੇ ਗੱਲ ਕਰੀਏ ਤਾਂ ਦੇਵ ਮਾਨ ਸਾਹਿਬ ਨੇ ਅਤੇ ਅਜੀਤਪਾਲ ਸਿੰਘ ਕੋਹਲੀ ਨੇ ਬਲਕਾਰ ਸਿੰਘ ਗੱਜੂਮਾਜਰਾ ਦਾ ਮੂੰਹ ਮਿੱਠਾ ਕਰਵਾਇਆ ਔਰ ਗੱਜੂਮਾਜਰਾ ਸਾਹਿਬ ਨੇ ਚੇਤਨ ਸਿੰਘ ਜੌੜਾ ਮਾਜਰਾ ਦਾ ਇਸ ਮੌਕੇ ਮੂੰਹ ਮਿੱਠਾ ਵੀ ਕਰਵਾਇਆ। ਔਰ ਉਹਨਾਂ ਦੇ ਨਾਲ ਉਹਨਾਂ ਦੇ ਪੀਏ ਗੁਰਦੇਵ ਸਿੰਘ ਟਿਵਾਣਾ, ਪੀਏ ਚੇਤਨ ਸਿੰਘ ਜੌੜਾ ਮਾਜਰਾ ਤੇ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਹੁਤ ਵੱਡਾ ਜਿਹੜਾ ਇਕੱਠ ਨਜ਼ਰ ਆ ਰਿਹਾ ਹੈ। ਔਰ ਇਸ ਮੌਕੇ ਸਰਦਾਰ ਹਰਜਿੰਦਰ ਸਿੰਘ ਮਿੰਟੂ ਜੌੜਾ ਮਾਜਰਾ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਔਰ ਪਾਰਟੀ ਦੇ ਸਾਰੇ ਵਲੰਟੀਅਰ ਵੀ ਇਸ ਮੌਕੇ ਇੱਥੇ ਪਹੁੰਚੇ ਹੋਏ ਸਨ, ਹਾਜ਼ਰ ਸਨ। ਔਰ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਨਾਲ, ਐਮਐਲਏ ਅਜੀਤਪਾਲ ਸਿੰਘ ਕੋਹਲੀ ਨਾਲ, ਦੇਵ ਮਾਨ ਸਾਹਿਬ ਨਾਲ ਔਰ ਬਲਕਾਰ ਸਿੰਘ ਗੱਜੂਮਾਜਰਾ ਜੀ ਨਾਲ। ਸੋ ਤੁਸੀਂ ਜਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ।
ਦੇਖੋ, ਬਲਕਾਰ ਸਿੰਘ ਗੱਜੂਮਾਜਰਾ ਨੂੰ ਚੇਅਰਮੈਨੀ ਦੇਣ ਦਾ ਮਤਲਬ ਹੈ ਇੱਕ ਆਮ ਵਰਕਰ ਨੂੰ ਚੇਅਰਮੈਨੀ ਦੇਣੀ। ਤੁਸੀਂ ਦੇਖਿਆ ਕਿ ਕਿੰਨੇ ਲੋਕ ਬਲਕਾਰ ਸਿੰਘ ਗੱਜੂਮਾਜਰਾ ਨੂੰ ਅਸ਼ੀਰਵਾਦ ਦੇਣ ਆਏ। ਸਾਡੇ ਐਮਐਲਏ ਸਭਾ ਨੂੰ, ਅਜੀਤਪਾਲ ਸਿੰਘ ਕੋਹਲੀ ਸਾਹਿਬ ਪਟਿਆਲੇ ਸ਼ਹਿਰੀ ਤੋਂ, ਸਾਡੇ ਦੇਵ ਮਾਨ ਜੀ ਐਮਐਲਏ ਨਾਭੇ ਤੋਂ, ਸਾਡੇ ਐਮਐਲਏ ਸ਼ੁਤਰਾਣਾ ਕੁਲਵੰਤ ਸਿੰਘ ਬਾਜੀਗਰ ਸਾਹਿਬ, ਉਹ ਵੀ ਇਹਨਾਂ ਨੂੰ ਪਿਆਰ ਅਸ਼ੀਰਵਾਦ ਦੇ ਕੇ ਗਏ ਨੇ। ਔਰ ਅਸੀਂ ਉਮੀਦ ਵੀ ਕਰਦੇ ਹਾਂ ਕਿ ਜਿਵੇਂ ਇਹ ਪਹਿਲਾਂ ਬਿਨਾਂ ਅਹੁਦੇ ਤੋਂ ਡਟ ਕੇ ਕੰਮ ਕਰਦੇ ਸੀ, ਹੁਣ ਹੋਰ ਵੀ ਸਪੀਡ ਨਾਲ ਹੈ ਜਿਹੜਾ ਕੰਮ ਕਰਨਗੇ। ਸੋ ਸਾਨੂੰ ਉਮੀਦ ਹੈ ਚੰਗਾ ਕੰਮਕਾਰ ਹੈ ਜਿਹੜੇ ਇਹ ਹਲਕੇ ਸਮਾਣੇ ਦੇ ਵਿੱਚ ਪੂਰਾ ਜ਼ੋਰ ਲਾ ਕੇ ਕੰਮਕਾਰ ਕਰਨਗੇ ਔਰ ਲੋਕਾਂ ਦੀ ਗੱਲਬਾਤ ਹੈ ਜਿਹੜੀ ਉਹ ਵੀ ਸੁਣਨਗੇ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਭਗਵੰਤ ਮਾਨ ਜੀ ਦਾ ਧੰਨਵਾਦ ਵੀ ਕਰਦਾ, ਅਰਵਿੰਦ ਕੇਜਰੀਵਾਲ ਜੀ ਦਾ, ਸੰਦੀਪ ਪਾਠਕ ਜੀ ਦਾ, ਸਭ ਦਾ ਧੰਨਵਾਦ।
26 ਨਵੰਬਰ 2012 ਨੂੰ ਆਮ ਆਦਮੀ ਪਾਰਟੀ ਬਣੀ। ਪਹਿਲੇ ਦਿਨ ਤੋਂ ਸਰਦਾਰ ਬਲਕਾਰ ਸਿੰਘ ਜੀ ਗੱਜੂਮਾਜਰਾ ਪਾਰਟੀ ਨਾਲ ਜੁੜੇ ਹੋਏ ਆ, ਜਿਵੇਂ ਚੇਤਨ ਜੀ ਜੁੜੇ ਹੋਏ ਆ, ਮੈਂ ਵੀ ਪਹਿਲੇ ਦਿਨ ਤੋਂ ਜੁੜਿਆ। ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਪਾਰਟੀ ਲਈ ਦਿਨ ਰਾਤ ਕੰਮ ਕੀਤਾ ਜੀ। ਔਰ ਇਹ ਮਾਣ ਵਾਲੀ ਗੱਲ ਹੈ ਕਿ ਅੱਜ ਸਾਡੇ ਭਰਾ ਬਲਕਾਰ ਸਿੰਘ ਜੀ ਗੱਜੂਮਾਜਰਾ ਸਾਹਿਬ, ਉਹਨਾਂ ਨੂੰ ਮਾਰਕੀਟ ਕਮੇਟੀ ਸਮਾਣਾ ਦਾ ਜਿਹੜਾ ਚੇਅਰਮੈਨ ਲਾਇਆ ਗਿਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੁਬਾਰਕਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਤਨ ਸਿੰਘ ਜੀ ਜੌੜੇ ਮਾਜਰਾ ਸਾਹਿਬ ਨੂੰ ਕਿ ਉਹਨਾਂ ਦੀ ਪਾਰਖੂ ਅੱਖ ਕਿ ਉਹਨਾਂ ਨੇ ਆਪਣੇ ਉਹ ਗਰਾਊਂਡ ਲੈਵਲ ਦੇ ਵਲੰਟੀਅਰ ਨੂੰ ਇਹ ਮੌਕਾ ਦਿੱਤਾ ਜਿਹੜਾ ਸ਼ੁਰੂ ਤੋਂ ਪਾਰਟੀ ਨਾਲ ਜੁੜਿਆ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਬਲਕਾਰ ਸਿੰਘ ਗੱਜੂਮਾਜਰਾ।
ਖੁਸ਼ੀ ਤੇ ਮਾਣ ਵਾਲੀ ਗੱਲ ਹੈ ਜੀ ਸਾਡੇ ਸਾਰਿਆਂ ਵਾਸਤੇ ਕਿ ਪਾਰਟੀ ਦੇ ਬਹੁਤ ਹੀ ਹੋਣਹਾਰ ਮਿਹਨਤਕਸ਼ ਜਿਹੜੇ ਵੋਲੰਟੀਅਰ ਸਰਦਾਰ ਬਲਕਾਰ ਸਿੰਘ ਜੀ ਗੱਜੂਮਾਜਰਾ ਜੀ ਨੂੰ ਅੱਜ ਜਿਹੜਾ ਹੈ ਮਾਰਕੀਟ ਕਮੇਟੀ ਸਮਾਣਾ ਦਾ ਪ੍ਰਧਾਨ ਬਣਾਇਆ ਗਿਆ ਹੈ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ।
ਦੇਖੋ, ਇਤਿਹਾਸ ਗਵਾਹ ਹੈ ਕਿ ਪਹਿਲਾਂ ਮਾਰਕੀਟ ਕਮੇਟੀਆਂ ਦੇ ਜਿਹੜੇ ਚੇਅਰਮੈਨ ਲੱਗਦੇ ਸੀ, ਉਹ ਪਰਿਵਾਰ ਮੰਤਰੀਆਂ ਦੇ ਲਾਡਲੇ, ਮੰਤਰੀਆਂ ਦੇ ਰਿਸ਼ਤੇਦਾਰ, ਮੰਤਰੀਆਂ ਦੇ ਬੱਚੇ ਲੱਗਦੇ ਸੀ।
ਪਲੀਜ਼ ਸਾਇਲੈਂਟ ਹੋ ਜਾਓ ਯਾਰ।
ਪਰ ਅੱਜ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ ਬਲਕਾਰ ਸਿੰਘ ਜੀ ਨੂੰ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ, ਅੱਜ ਇੱਕ ਜਿਹੜਾ ਹੈ ਕੀਰਤੀਮਾਨ ਸਥਾਪਿਤ ਕੀਤਾ ਹੈ ਕਿ ਵਲੰਟੀਅਰ ਦੀ ਜਿਹੜੀ ਹੈ ਉਹ ਵੈਲਿਊ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਜ਼ਰੂਰ ਪਈ।
ਮੇਰੇ ਵੱਡੇ ਵੀਰ ਜੀਤਪਾਲ ਕੋਹਲੀ ਜੀ ਤੇ ਮਾਨ ਜੀ ਨਾਭੇ ਤੋਂ ਤੇ ਮੇਰੇ ਭਰਾ, ਜਿਨ੍ਹਾਂ ਨੂੰ ਮੈਂ ਹਮੇਸ਼ਾ ਜਿਵੇਂ ਰਾਮ ਦੇ ਹਨੂਮਾਨ ਦੇ ਦਿਲ ਦੇ ਵਿੱਚ ਰਾਮ ਸੀ, ਉਸੇ ਤਰ੍ਹਾਂ ਮੈਂ ਇਹਨਾਂ ਨੂੰ ਰੱਖਦਾ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਜਿਵੇਂ ਅਸੀਂ ਪਹਿਲਾਂ ਸਾਰੇ ਜਣੇ ਜੁੜ ਕੇ ਆਪਣੇ ਹਲਕੇ ਦਾ ਵਿਕਾਸ ਕਰ ਰਹੇ ਤੇ ਉਸੇ ਤਰ੍ਹਾਂ ਅਸੀਂ ਹੁਣ ਜ਼ੋਰ ਨਾਲ, ਕਿਉਂਕਿ ਹੁਣ ਤਾਂ ਜ਼ਿੰਮੇਵਾਰੀ ਵੱਧ ਗਈ, ਕਿਉਂਕਿ ਇੱਕ ਜਿਵੇਂ ਬਲਦ ਜੋੜਿਆ ਹੁੰਦਾ, ਹਾਲੀ ਹੁੰਦਾ, ਹਾਲੇ ਦੇ ਬਲਦ ਦੇ ਉੱਪਰ ਪੰਜਾਲੀ ਹੁੰਦੀ ਆ, ਉਹ ਕੰਮ ਹੋ ਗਿਆ। ਮੈਂ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਜਰਨੈਲ ਸਿੰਘ ਦਾ ਤੇ ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਐਡਾ ਵੱਡਾ ਅਹੁਦਾ ਦੇ ਕੇ ਇਸ ਕੁਰਸੀ ਤੇ ਬਿਠਾਇਆ। ਮੈਂ ਉਹਨਾਂ ਦਾ ਮਾਣ ਹੈ ਜਿਹੜਾ ਜਾਂ ਪਬਲਿਕ ਦਾ ਮਾਣ ਹੈ, ਉਹ ਤੋੜੂੰਗਾ ਨਹੀਂ, ਹਮੇਸ਼ਾ ਉਹਨਾਂ ਦੀ ਸੇਵਾ ਕਰਦਾ ਰਹੂੰਗਾ ਜਿਵੇਂ ਪਹਿਲਾਂ ਕਰਦਾ ਰਿਹਾ।